ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਫਿਰ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਜੀ 12 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ 11 ਵਜੇ ਚ ਸਿਰਫ 5 ਮਿੰਟ ਬਾਕੀ ਆ। ਤੇ ਦਿਖਾਉਣੇ ਆ ਤੁਹਾਨੂੰ ਅੱਜ ਰੇਟ ਕੋਟਕਪੂਰਾ ਮੰਡੀ ਦੇ ਜੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਤੇ ਬਾਕੀ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਤੇ ਚੱਲਦੇ ਹਾਂ ਆਪਾਂ ਬੋਲੀ ਤੇ ਜੀ। ਤੇ ਬਾਕੀ ਆਪਣੇ ਦਿੱਤੇ ਹੋਏ ਨੰਬਰ ਤੇ ਤੁਸੀਂ ਆਪ ਨੂੰ ਕਾਲ ਕਰ ਸਕਦੇ ਹੋ ਜੀ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਤੇ ਜਾਂ ਕਣਕ ਵੇਚਣੀ ਹੋਵੇ, ਉਹ ਆਪਣੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਤੇ ਆਪਣੇ ਨਾਲ ਜਿਹੜਾ ਤੁਸੀਂ ਰਾਬਤਾ ਕਾਇਮ ਕਰਿਆ ਕਰੋ। ਤੇ ਲਓ ਜੀ, ਚੱਲਦੇ ਹਾਂ ਆਪਾਂ ਬੋਲੀ ਤੇ, ਵੀਡੀਓ ਨਾਲ ਜੁੜੇ ਰਿਹਾ ਕਰੋ ਜੀ। ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਜੀ। ਲਓ ਜੀ ਕਿਸਾਨ ਵੀਰੋ, ਸਾਹਮਣੇ ਬੋਲੀ ਸ਼ੁਰੂ ਹੋ ਚੁੱਕੀ ਆ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਤੇ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਜੀ।
2900 ਰੁਪਏ, 2900 ਤੁਹਾਡਾ ਹੀ ਹੈ। 2900 ਰੁਪਏ, 2900 ਰੁਪਏ, 2900 ਰੁਪਏ, 2900 ਰੁਪਏ,
ਕਿਹੜੀ ਹੈ?
1692।
2900 ਰੁਪਏ, 2900 ਰੁਪਏ। ਹਾਂ ਭਾਈ, 2900 ਰੁਪਏ ਰੇਨਬੋ, 2900 ਰੁਪਏ, 2900 ਰੁਪਏ, 2900, 60 ਰੁਪਏ, 60 ਰੁਪਏ ਹੋ ਗਈ।
1692, 1692 ਜੀ।
5, ਚੱਲ 5 ਰੁਪਏ, 60 ਰੁਪਏ, 65 ਰੁਪਏ, 65 ਰੁਪਏ, 2965 ਰੁਪਏ, 70 ਰੁਪਏ, 95 ਰੁਪਏ, 95 ਰੁਪਏ, 2995 ਰੁਪਏ। ਦੋ ਬੋਲਣਾ ਵੀ ਕਿਸੇ ਨੇ 2995 ਰੁਪਏ। ਹਾਂ ਵੀ ਤਨਵੀਰ ਭਾਈ, 2995 ਰੁਪਏ। ਇਧਰੋਂ ਸੀ ਆਪਣੇ ਗੋਗੇ ਦੇ। ਆਓ ਜੀ ਆਓ।
2900 ਤੇ 95 ਰੁਪਏ ਲੱਗੀ ਹੈ ਬਾਈ ਜੀ। 1692, 2900 ਤੇ 95 ਰੁਪਏ ਲੱਗੀ। 1692 ਜੀ, 1692। ਥੋੜਾ ਧਿਆਨ ਦਿਆ ਕਰੋ ਜੀ, 1692। ਲਓ ਜੀ, ਆਹ ਢੇਰੀ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀ ਆ।
ਇਹ ਦੂਜੀਆਂ ਕਰਾ ਲਈਏ ਪਹਿਲਾਂ। ਉਸੇ ਪਾਈਏ ਬੋਲੋ। ਕਿੰਨੇ? 2995, 2995। ਦੋ ਢੇਰੀਆਂ ਜੀ। ਕਿਹਦੇ ਢੇਰੀਆਂ ਹੈ ਆਪਣੇ ਰਿੰਕੂ? ਪੰਮੇ ਦੀਆਂ। 2995 ਰੁਪਏ, 95 ਰੁਪਏ, 95 ਰੁਪਏ। ਹਾਂ, ਨਹੀਂ, ਉਹ ਤਾਂ ਸਿੰਗਲ ਪੱਖੇ ਹੋਈਆਂ ਸਾਰੀਆਂ ਢੇਰੀਆਂ ਹੋਈਆਂ ਜੀ। ਇਹਨੂੰ ਆ ਪੱਖੇ ਲੱਗਣੇ ਡਬਲ ਇਹਨੂੰ। 2995 ਰੁਪਏ ਜੀ।
ਚਲੋ ਪੂਰੇ ਕਰੋ।
3000 ਰੁਪਏ ਜੀ, 3000 ਰੁਪਏ ਡਬਲ ਪੱਖੇ ਦੇ ਜੀ। 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 50 ਰੁਪਏ, 55 ਰੁਪਏ, 55 ਰੁਪਏ, 3055 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 70 ਰੁਪਏ, 75 ਰੁਪਏ, 3100 ਰੁਪਏ, 5 ਰੁਪਏ, 10 ਰੁਪਏ, 15 ਰੁਪਏ, 25 ਰੁਪਏ, 20 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 3130 ਰੁਪਏ, 30 ਰੁਪਏ, 30, 35 ਰੁਪਏ, 35 ਰੁਪਏ, 3135 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 3135 ਰੁਪਏ ਡਬਲ ਰੱਖਿਆ ਹੋਇਆ।
ਕਿਹੜੀ ਆ?
40 ਰੁਪਏ, 45 ਰੁਪਏ, 50 ਰੁਪਏ, 55 ਰੁਪਏ, 55 ਰੁਪਏ, 3155 ਰੁਪਏ, 3155 ਰੁਪਏ, 3155 ਰੁਪਏ, 55 ਰੁਪਏ ਤੁਹਾਡੀ ਬੋਲੀ ਹੈ। 55 ਰੁਪਏ। ਹਾਂ ਵੀ ਹੋ ਗਿਆ ਵੀਰ।
ਵੀਰ ਭਾਈ 60 ਰੁਪਏ, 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 65 ਰੁਪਏ, 65 ਰੁਪਏ। ਖੋਲਦੇ। ਹਾਂਜੀ ਹਾਂਜੀ, 65 ਰੁਪਏ। ਕਿੰਨੇ ਹੋ ਗਏ ਸੀਗਾ? 65 ਰੁਪਏ, 65 ਰੁਪਏ, 65 ਰੁਪਏ, 3165 ਰੁਪਏ, 3165 ਰੁਪਏ। ਬੋਲਣੇ ਕਿਹਨੇ? 3165 ਰੁਪਏ। ਇੱਕ, ਦੋ, ਕਿੱਧਰ ਲਿਖਣੀ ਵੀਰੇ? ਰੇਨਬੋ ਲਿਖਣੀ।
ਲਓ ਜੀ, 3165 ਰੁਪਏ ਲੱਗੇ 17 18, 3165 ਰੁਪਏ। ਦੇਖੋ ਗ੍ਰੀਨ ਦਾਣਾ ਵੀ ਹੈ, ਮੋਇਸਚਰ ਵੀ ਹੈ, ਦੇਖੋ ਫੁੱਲ ਆ ਦੇਖੋ।
17 18 ਹੈ, ਮੈਂ 15 ਦੇ
ਹਾਂ ਨਹੀਂ, 17 18 ਦੇਖੋ ਜੀ, ਗ੍ਰੀਨ ਦਾਣਾ ਬਹੁਤ ਆ ਦੇਖੋ ਜੀ, 17 18 ਜੀ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਆ ਤੇ ਕੁਆਲਿਟੀ ਕਿੱਥੋਂ ਤੱਕ ਜਾਂਦੀ ਆ। ਤੇ ਬਾਈ ਜੀ ਮੁੱਛਲ ਦਾ ਰੇਟ ਜਿਹੜਾ ਜੀ 3400 ਰੁਪਏ ਹੋ ਗਿਆ ਜੀ ਅੱਜ, 3410 ਰੁਪਏ, 20 ਰੁਪਏ ਤੱਕ ਲੱਗੀ ਹੈ। 1401 ਮੁੱਛਲ, 1401 ਮੁੱਛਲ 3400 ਤੱਕ ਪਾਰ ਕਰ ਗਈ ਹੈ ਅੱਜ। ਤੇ ਕਰ ਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਆਪਣੀ ਵੀਡੀਓ ਤੇ ਨਾ ਭੁੱਲਣਾ। ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਸੰਪਰਕ ਕਰੋ ਤੇ ਬਾਸਮਤੀ ਜਾਂ ਕਣਕ ਵੇਚਣ ਲਈ ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜੀ। ਲਓ ਜੀ, ਅਗਲੀ ਢੇਰੀ ਦੇਖਦੇ ਹਾਂ।
ਹਾਂਜੀ, 3100 ਰੁਪਏ, 3200 ਰੁਪਏ, 3200 ਰੁਪਏ,
3200 ਰੁਪਏ ਲੱਗੀ, 3200।
25 ਰੁਪਏ,
ਓਏ ਕਾਲੇ ਕੇ ਪਾਸ ਚਲਾ ਜਾ।
ਕੋਈ ਗੱਲ ਨਹੀਂ, ਫਿਰ ਆਪਾਂ
ਕਿਹੜੀ ਹੋਈ? 17 18। ਲਓ ਜੀ, 17 18 ਦੀ ਬੋਲੀ ਆਈ ਵੀ, 17 18 ਦੀ ਬੋਲੀ ਆ ਜੀ, 17 18 ਦੀ ਬੋਲੀ ਹੈ, 17 18 ਦੀ।
ਉਸ ਤੋਂ ਬਾਅਦ ਜੇ ਮੰਨਣਗੇ 3225 ਰੁਪਏ, 30 ਰੁਪਏ, 35 ਰੁਪਏ, 40 ਰੁਪਏ, 40 ਰੁਪਏ, 50, 45 ਰੁਪਏ, 45 ਰੁਪਏ, 3245 ਰੁਪਏ, 45 ਰੁਪਏ, 45 ਰੁਪਏ, 45 ਰੁਪਏ, 3245 ਰੁਪਏ, 45 ਰੁਪਏ, 45 ਰੁਪਏ, 50 ਰੁਪਏ, 50 ਰੁਪਏ, 55 ਰੁਪਏ, 60 ਰੁਪਏ, 65 ਰੁਪਏ, 65 ਰੁਪਏ, 3265 ਰੁਪਏ, 65 ਰੁਪਏ, 3265 ਰੁਪਏ। ਹਾਂ ਵੀ ਰੇਨਬੋ 65 ਰੁਪਏ, ਮੁਕੇਸ਼ ਭਾਈ 3265 ਰੁਪਏ, 65 ਰੁਪਏ। ਹਾਂ ਪੁੱਤ, ਹੈਲੋ, 65 ਰੁਪਏ ਹੋ ਗਿਆ ਵੀਰ, 65 ਰੁਪਏ, 65 ਰੁਪਏ, 3265, 65 ਰੁਪਏ।
ਹਾਂਜੀ,
ਬੋਲਣਾ ਵੀ ਕਿਸੇ ਨੇ 3265। ਹਾਂਜੀ,
ਲਓ ਜੀ, 3200 ਤੇ 65 ਰੁਪਏ ਲੱਗੀ ਜਾ ਵੀ। ਇਹ ਵੀ 17 18 ਦੇਖੋ, ਕੁਆਲਿਟੀ ਬਹੁਤ ਵਧੀਆ।
70 ਰੁਪਏ, 70 ਰੁਪਏ, 80 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 3285 ਰੁਪਏ।
70 ਹੋ ਗਈ ਜੀ, 75 ਹੋ ਗਈ ਜੀ।
ਇੱਕ, ਦੋ, ਹਾਂ ਭਾਈ ਮੁਕੇਸ਼ ਬੋਲਣਾ ਭਾਈ। ਹਾਂ ਭਾਈ, 85 ਰੁਪਏ, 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 85 ਰੁਪਏ ਕਰ ਦਿਏ ਭਾਈ, 3285 ਰੁਪਏ ਕਰ ਦਿਏ, 3285 ਰੁਪਏ ਐਮਡੀਡੀ ਜੀ।
ਲਓ ਜੀ, 3200 ਤੇ 85 ਰੁਪਏ ਲੱਗੇ ਜੀ। ਇਹ ਵੀ 17 18 ਦੀ ਸੀ। ਦੇਖੋ ਜੀ, ਆਹ ਵਾਲੀ ਕੁਆਲਿਟੀ ਸੀ, 3200 ਤੇ 85 ਰੁਪਏ, 17 18 ਦਾ ਰੇਟ 3285 ਰੁਪਏ। ਮੁੱਛਲ ਦਾ ਰੇਟ ਆ ਬਾਈ ਜੀ 1401 ਦਾ 3400 ਰੁਪਏ ਜੀ। 3400 ਤੋਂ ਪਾਰ ਵੀ ਜਾਂਦੀ ਹੈ ਜੇਕਰ ਸੁੱਕੀ ਢੇਰੀ ਹੈ, ਕੁਆਲਿਟੀ ਹੈਗੀ ਤਾਂ 3400 ਤੋਂ ਪਾਰ ਵੀ ਚੱਲ ਜਾਂਦੀ ਹੈ 5-10 ਰੁਪਏ। ਤੇ ਬਾਕੀ ਕਰਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ।
ਤੇ ਲਓ ਜੀ, ਅਗਲੀ ਢੇਰੀ ਦੇਖਦੇ ਹਾਂ ਕਿਹੜੀ ਆ। ਬਾਕੀ 17 18 ਦੀ ਜਿਹੜੀਆਂ ਢੇਰੀਆਂ ਬਹੁਤ ਆ ਚੁੱਕੀਆਂ ਜੀ, ਤੇ ਮੁੱਛਲ ਥੋੜਾ ਜਿਹਾ ਘੱਟ ਆ ਰਿਹਾ ਜੀ। ਮੁੱਛਲ ਦੀ ਢੇਰੀਆਂ ਘੱਟ ਆ, 17 18 ਦੀਆਂ ਜ਼ਿਆਦਾ ਜੀ।
3285 ਡਬਲ ਪੱਖੇ ਦੇ ਆ, ਇਹ ਡਬਲ ਪੱਖੇ ਦੇ ਬੋਲੀ ਤੇ 3285।